ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ ਸੱਤ ਕਨਾਲ ਜ਼ਮੀਨ ਨੂੰ ਲੈ ਕੇ ਦੋ ਪਰਿਵਾਰਾਂ ਦੇ ਵਿੱਚ ਜਿਹੜੀ ਹੈ ਜ਼ਬਰਦਸਤ ਝੜਪ ਦੇਖਣ ਨੂੰ ਮਿਲੀ, ਜਿਸ ਦੇ ਵਿੱਚ ਤਿੰਨ ਵਿਅਕਤੀ ਜਿਹੜੇ ਨੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਦੋ ਪਰਿਵਾਰਾਂ ਜਿਹੜੇ ਨੇ ਆਪਸ ਦੇ ਵਿੱਚ ਭਿੜ ਜਾਂਦੇ ਨੇ। ਫਿਰੋਜ਼ਪੁਰ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਸੱਤ ਕਨਾਲ ਜ਼ਮੀਨ ਨੂੰ ਲੈ ਕੇ ਜਿਹੜੀ ਹੈ ਦੋ ਪਰਿਵਾਰਾਂ ਦੇ ਵਿੱਚ ਆਪਸ ਦੇ ਵਿੱਚ ਭਿੜੇ ਨੇ। ਤਿੰਨ ਲੋਕ ਇਸ ਜਿਹੜੀ ਹੈ ਝੜਪ ਦੇ ਵਿੱਚ ਜ਼ਖਮੀ ਹੋਏ ਨੇ। ਤਾਏ ਚਾਚੇ ਦੀ ਜਿਹੜੀ ਹੈ ਇਸ ਜ਼ਮੀਨ ਨੂੰ ਲੈ ਕੇ, ਸੱਤ ਕਨਾਲ ਜ਼ਮੀਨ ਨੂੰ ਲੈ ਕੇ ਜਿਹੜੀ ਹੈ ਡਾਂਗਾ ਤੱਕ ਚੱਲ ਗਈਆਂ, ਇੱਕ ਦੂਜੇ ਤੇ ਜਿਹੜੀ ਹੈ ਬੜੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਹੈ। ਵੀਡੀਓ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਵੀਡੀਓ ਵਿੱਚ ਵੇਖ ਪਾ ਰਹੇ ਹੋ ਦੋ ਪਰਿਵਾਰ ਜਿਹੜੇ ਨੇ ਆਪਸ ਦੇ ਵਿੱਚ ਦੇ ਝਗੜੇ ਨੂੰ ਲੈ ਕੇ ਜਿਹੜੇ ਡਾਂਗਾ ਤੱਕ ਚਲਾ ਦਿੱਤੇ ਗਏ, ਜਿਸ ਦੇ ਵਿੱਚ ਕਈ ਲੋਕ ਜਿਹੜੇ ਨੇ ਗੰਭੀਰ ਰੂਪ ਵਿੱਚ ਜ਼ਖਮੀ, ਜਿਸ ਦੇ ਵਿੱਚ ਮਹਿਲਾਵਾਂ ਵੀ ਦੱਸੀਆਂ ਜਾ ਰਹੀਆਂ ਨੇ ਕਿ ਮਹਿਲਾਵਾਂ ਵੀ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਨੇ। ਫਿਰੋਜ਼ਪੁਰ ਦੇ ਪਿੰਡ ਬਸਤੀ ਕਾਲਾ ਅਕਾਲੀਆਂ ਵਾਲੀ ਜਿਹੜੀ ਹੈ ਉਸ ਦੇ ਦੋ ਪਰਿਵਾਰ ਜਿਹੜੇ ਨੇ ਸੱਤ ਕਨਾਲਾ ਜ਼ਮੀਨ ਨੂੰ ਲੈ ਕੇ ਜੰਮ ਕੇ ਡਾਂਗਾ ਸੋਟੇ ਚੱਲੇ ਨੇ, ਇੱਕ ਦੂਜੇ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ। ਜਾਣਕਾਰੀ ਦਿੰਦੇ ਹੋਏ ਪੀੜਿਤ ਨੇ ਦੱਸਿਆ ਕਿ ਉਸ ਦੀ ਸੱਤ ਕਨਾਲ ਜ਼ਮੀਨ ਜੋ ਕਿ ਉਸ ਦੀ ਮਾਤਾ ਦੇ ਨਾਂ ਹੈ ਤੇ ਉਹ ਜਦੋਂ ਉਸ ਖੇਤੀ ਕਰ ਰਿਹਾ ਸੀ ਤਾਂ ਉਹਨਾਂ ਦੇ ਜਿਹੜੀ ਸ਼ਰੀਕੇ ਵਾਲਿਆਂ ਨੇ, ਭਰਾ ਲੱਗਦੇ ਜਿਹੜੇ ਨੇ, ਉਹਨਾਂ ਵੱਲੋਂ ਜ਼ਬਰਦਸਤੀ ਜਿਹੜੀ ਹੈ ਉਸ ਨੂੰ ਜ਼ਮੀਨ ਤੇ ਖੋਹਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਤੋਂ ਬਾਅਦ ਜਿਹੜੀ ਹੈ ਦੂਜੇ ਇੱਕ ਦੂਜੇ ਤੇ ਜਿਹੜੀ ਹੈ ਡਾਂਗਾ ਚਲਾ ਦਿੱਤੀਆਂ ਗਈਆਂ, ਜਿਸ ਦੇ ਵਿੱਚ ਕਈ ਲੋਕ ਜਿਹੜੇ ਨੇ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਨੇ। ਜਿਸ ਦੇ ਵਿੱਚ ਦੱਸਿਆ ਜਾਏ ਕਿ ਮਹਿਲਾਵਾਂ ਜਿਹੜੀ ਹੈ ਮਹਿਲਾਵਾਂ ਦੀ ਵੀ ਕੁੱਟਮਾਰ ਕੀਤੀ ਗਈ ਹੈ, ਜਿਸ ਦੀ ਵੀਡੀਓ ਜਿਹੜੀ ਹੈ ਤੁਹਾਨੂੰ ਦਿਖਾ ਰਹੇ ਹਾਂ। ਵੀਡੀਓ ਜਿਹੜੀ ਹੈ ਕੈਮਰੇ ਦੇ ਵਿੱਚ ਕੈਦ ਹੋਈ ਹੈ, ਜਿਸ ਦੇ ਵਿੱਚ ਤੁਸੀਂ ਵੇਖ ਪਾ ਰਹੇ ਹੋ ਪਰਿਵਾਰ ਦੇ ਜਿਹੜੇ ਕੁਝ ਮੈਂਬਰ ਜਿਹੜੇ ਨੇ, ਦੋ ਪਰਿਵਾਰ ਆਪਸ ਦੇ ਵਿੱਚ ਹੀ ਜ਼ਮੀਨ ਨੂੰ ਲੈ ਕੇ, ਜ਼ਮੀਨੀ ਵਿਵਾਦ ਨੂੰ ਲੈ ਕੇ ਭਿੜੇ ਨੇ, ਜਿਸ ਦੇ ਵਿੱਚ ਕਈ ਵਿਅਕਤੀ ਜਿਹੜੇ ਨੇ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਨੇ, ਜਿਸ ਤੋਂ ਬਾਅਦ ਇਹ ਵੀਡੀਓ ਵੀ ਸੋਸ਼ਲ ਮੀਡੀਆ ਉੱਤੇ ਕਾਫੀ ਵਾਇਰਲ ਹੋ ਰਹੀ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਪੀੜਤ ਪਰਿਵਾਰਾਂ ਦਾ ਕੀ ਕੁਝ ਕਹਿਣਾ ਹੈ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਜ਼ਿਲ੍ਹਾ ਫਿਰੋਜ਼ਪੁਰ ਵਿੱਚ ਜ਼ਮੀਨ ਵਿਵਾਦ ਨੂੰ ਲੈ ਕੇ ਕਈ ਮਾਮਲੇ ਜਿਹੜੇ ਆ ਸਾਹਮਣੇ ਆ ਰਹੇ ਆ, ਜਿਨ੍ਹਾਂ ਵਿੱਚ ਝਗੜਾ ਜਿਹੜਾ ਹੁੰਦਾ ਹੋਇਆ ਸਾਫ਼ ਤੌਰ ਤੇ ਦਿਖਾਈ ਦਿੰਦਾ। ਅੱਜ ਵੀ ਇੱਕ ਮਾਮਲਾ ਜਿਹੜਾ ਸਾਹਮਣੇ ਆਇਆ ਵੀ ਉਹਦੇ ਵਿੱਚ ਜ਼ਮੀਨੀ ਵਿਵਾਦ ਹੈ, ਜਿਹੜਾ ਰਿਸ਼ਤੇਦਾਰੀਆਂ ਦੇ ਵਿੱਚ ਵੰਡ ਦੀ ਗੱਲ ਕੀਤੀ ਜਾ ਰਹੀ ਹੈ, ਲੇਕਿਨ ਜਿਹੜਾ ਕਬਜ਼ਾਦਾਰੀ ਆ ਉਹ ਕਹਿੰਦੇ ਵੀ ਸਾਡੀ ਜ਼ਮੀਨ ਸਾਡੇ ਦੇ ਨਾਮ ਜਿਹੜੀ ਆ ਬੋਲਦੀ ਆ, ਲੇਕਿਨ ਕੁਝ ਲੋਕਾਂ ਨੇ ਆ ਕੇ ਜਿਹੜੇ ਰਿਸ਼ਤੇ ਵਿੱਚ ਹੀ ਉਹਨਾਂ ਦੀ ਰਿਸ਼ਤੇਦਾਰੀ ਪੈਂਦੀ ਆ, ਉਹਨਾਂ ਨੇ ਆ ਕੇ ਜਬਰਨ ਜਿਹੜਾ ਉੱਥੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਦੌਰਾਨ ਉੱਥੇ ਕਾਫੀ ਝਗੜਾ ਹੋਇਆ ਤੇ ਜਿਹਦੇ ਵਿੱਚ ਦੋ ਤੋਂ ਜ਼ਿਆਦਾ ਲੋਕ ਜਿਹੜੇ ਆ ਉਹ ਜ਼ਖਮੀ ਵੀ ਹੋਏ, ਜਿਨ੍ਹਾਂ ਨੂੰ ਹਸਪੀਟਲ ਜਿਹੜਾ ਦਾਖਲ ਕਰਾਇਆ ਗਿਆ। ਪੀੜਿਤ ਸਾਡੇ ਨਾਲ ਮੌਜੂਦ ਹੈ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਕੀ ਨਾਮ ਹੈ ਤੁਹਾਡਾ ਤੇ ਕੀ ਹੋਇਆ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਹੋਇਆ ਕੀ ਭਾਜੀ?
ਅਸੀਂ ਜੀ ਸਵੇਰੇ ਕਰੀਬ ਸਾਢੇ ਕੁ ਦਸ ਵਜੇ ਅਸੀਂ ਘਰ ਤੋਂ ਆਪਦੀ ਦੂਸਰੇ ਖੇਤ ਨੂੰ ਗਏ ਹਾਂ। ਸਾਨੂੰ ਦੂਸਰੇ ਖੇਤ 'ਚ ਮਗਰੋਂ ਫੋਨ ਗਿਆ ਜੀ ਘਰੋਂ ਕਿ ਆਪਣੀ ਜਿਹੜੀ ਪਿੰਡ ਸਬਜ਼ੀ ਵਾਲੀ ਪੈਲੀ ਹੈ, ਉਹਨਾਂ 'ਤੇ ਦੂਜੀ ਧਿਰ ਨਜਾਇਜ਼ ਕਬਜ਼ਾ ਕਰਦੀ ਪਈ ਹੈ। ਅਸੀਂ ਉੱਥੋਂ ਆਏ ਹਾਂ ਜੀ। ਇਹਨਾਂ ਦੀਆਂ ਜਨਾਨੀਆਂ ਸਮੇਤ ਛੇ ਤੋਂ ਸੱਤ ਜਣੇ ਸੀ, ਸੱਤਾਂ ਕੋਲੇ ਹਥਿਆਰ ਸੀਗੇ, ਡਾਂਗਾਂ, ਸੋਟੇ, ਬਕਾਇਦਾ ਕਾਪੇ ਹਥਿਆਰ, ਉਵੇਂ ਲਾਇਸੈਂਸੀ ਕੋਈ ਹਥਿਆਰ ਨਹੀਂ, ਰਾਈਫਲ ਵਗੈਰਾ ਨਹੀਂ ਹੈ ਜੀ। ਇਹਨਾਂ ਕੋਲ ਇੰਟਰਨੈਸ਼ਨਲ ਟਰੈਕਟਰ ਹੈ ਇੱਕ, ਇਹਨਾਂ ਟਰੈਕਟਰ 'ਤੇ ਸੀਗਾ ਬਕਾਇਦਾ, ਉਹਦੇ ਕੋਲ ਵੀ ਡਾਂਗ ਸੀਗੀ। ਇਹਨਾਂ ਦੀ ਦੋ ਤੋਂ ਪਲੱਸ ਹੀ ਹੈ, ਕਨਾ- ਦੋ ਕਨਾਲ ਤੋਂ ਪਲੱਸ ਹੀ ਹੈ ਕਰੇਲਾ ਜਿਹੜਾ ਜੀ।
ਉੱਪਰ ਚੜਾਇਆ ਹੋਇਆ ਸੀਗਾ, ਉੱਥੋਂ ਵੀ ਡਾਂਗਾ ਪੱਟੀਆਂ ਨੇ ਸਾਰਿਆਂ। ਇਹਨਾਂ ਘੱਟ ਤੋਂ ਘੱਟ ਵੀਹ ਤੋਂ ਪੱਚੀ ਡਾਂਗਾ ਸਾਡੇ ਉੱਤੇ ਤੋੜੀਆਂ ਨੇ ਜੀ। ਜਿਹੜੀਆਂ ਸਾਡਾ ਕਬਜ਼ਾ ਜੀ, ਬਜ਼ੁਰਗ ਵਾਲੀ ਹਿੱਸੇ ਸਾਨੂੰ ਜ਼ਮੀਨ ਆਈ ਹੈ ਜੀ, ਕੋਈ ਤਿੰਨ ਦੋ ਹਜ਼ਾਰ ਬਾਈ ਦੇ ਵਿੱਚ ਮਿੰਤੀ ਉਪਰੰਤ ਪੰਚਾਇਤ ਨੇ ਸਾਨੂੰ ਜ਼ਮੀਨ ਦਵਾਈ ਹੈ। ਇਹ ਨਜਾਇਜ਼ ਉਦੋਂ ਦਾ ਰੌਲਾ ਰੱਖਦੇ ਆ ਜੀ। ਹਾਂਜੀ।
ਇਹ ਰਿਸ਼ਤੇਦਾਰੀ ਤੁਹਾਡੇ ਕੀ ਲੱਗਦੇ?
ਰਿਸ਼ਤੇਦਾਰ ਚਚੇਰੇ ਭਰਾ ਨੇ ਜੀ।
ਚਚੇਰੇ ਭਰਾ ਨੇ।
ਹਾਂਜੀ
ਉਹ ਕੀ ਕਹਿੰਦੇ ਆ ਵੀ ਮਤਲਬ ਕਿ ਉਹ ਦਾਅਵੇਦਾਰੀ ਕਰਦੇ ਵੀ ਸਾਡੀ ਜ਼ਮੀਨ ਹੈ,
ਹਾਂਜੀ ਹਾਂਜੀ ਹਾਂਜੀ।
ਤੇ ਫਿਰ ਅੱਜ ਕੀ ਕੀਤਾ ਫਿਰ ਉਹ?
ਅੱਜ ਜੀ ਸਾਡੀ ਫਸਲ ਸੀ ਕਰੇਲੇ ਦੀ, ਕਰੀਬ ਕਨਾਲ ਪੱਠੇ ਸੀ, ਦੋ ਕਨਾਲਾ ਕਰੇਲਾ ਸੀਗਾ, ਸਾਰਾ ਟਰੈਕਟਰ ਨਾਲ ਵਾਹਤਾ ਜੀ।
ਕਿਹੜਾ ਪਿੰਡ ਹੈ ਤੇ ਕਿੱਥੇ ਰਕਬਾ ਜੀ?
ਪਿੰਡ ਚੁਗੱਤੇ ਵਾਲਾ, ਪਿੰਡ ਬੈਲਰ ਦਾਖਲੀ ਚੁਗੱਤੇ ਵਾਲਾ। ਹਾਂਜੀ।
ਤੁਸੀਂ ਦੇਖ ਸਕਦੇ ਹੋ ਪੀੜ੍ਹਤ ਜਿਹੜੇ ਆ ਉਹ ਇਨਸਾਫ ਦੀ ਮੰਗ ਕਰਦੇ ਪਏ ਆ ਵੀ ਇਹਨਾਂ ਨਾਲ ਗੱਲਬਾਤ ਕਰਦੇ ਆ। ਬਾਪੂ, ਕੀ ਹੋਇਆ ਸਾਰੀ ਗੱਲ?
ਇੱਧਰ ਜਾਵੇ ਨਹੀਂ।
ਦੇਖੋ, ਬਾਪੂ ਦੀ ਅੱਖਾਂ ਦੇ ਵਿੱਚ ਹੰਝੂ ਵੀ ਹੈ, ਤੁਸੀਂ ਦੇਖ ਸਕਦੇ ਹੋ ਵੀ ਉਹ ਰੋਂਦੇ ਹੋਏ ਗੱਲ ਵੀ ਨਹੀਂ ਕਰ ਸਕਦੇ, ਕਿਉਂਕਿ ਉਹਦੇ ਸਿਰ ਤੇ ਵੀ ਜਿਹੜੀ ਆ ਉਹ ਸੱਟ ਵੱਜੀ ਹੋਈ ਆ, ਜਿਹੜੀ ਸਾਹਿਬ ਤੁਹਾਨੂੰ ਦਿਖਾਉਂਦੇ ਅਸੀਂ, ਤੇ ਜਿਹੜੇ ਬਾਹਾਂ ਤੇ ਵੀ ਜਿਹੜੀ ਸੱਟ ਵੱਜੀ ਹੋਈ ਆ। ਵੀ ਉਹਨਾਂ ਨੇ ਵਿਰੋਧੀ ਧਿਰ ਨਾਲ ਜਿਹੜੀ ਆ ਵੀ ਉਹ ਗੱਲ ਕਹਿ ਸਕਦੇ ਜੋ ਚਚੇਰੇ ਜਿਹੜੇ ਆ ਉਹ ਰਿਸ਼ਤੇਦਾਰੀ ਜਿਹੜੀ ਪੈਂਦੀ ਆ, ਤੇ ਉਹਨਾਂ ਦੇ ਨਾਲ ਜਿਹੜਾ ਜ਼ਮੀਨੀ ਵਿਵਾਦ ਨੂੰ ਲੈ ਕੇ ਸਾਰਾ ਝਗੜਾ ਹੋਇਆ, ਜਿਹਦੇ ਵਿੱਚ ਦੋ ਤੋਂ ਤਿੰਨ ਜਾਣੇ ਜਿਹੜੇ ਆ ਉਹ ਜ਼ਖਮੀ ਵੀ ਹੋਏ ਆ। ਪਿੰਡ ਵਾਲਿਆਂ ਨਾਲ ਵੀ ਜਿਹੜੀ ਆ ਕਹਾ ਸੁਣੀ ਜਿਹੜੀ ਆ ਹੋਈ ਦੀ ਜਿਹੜੀ ਆ ਗੱਲ ਦੱਸੀ ਜਾ ਰਹੀ ਆ। ਭਾਜੀ, ਕੀ ਹੋਇਆ ਤੁਹਾਨੂੰ ਜੇ ਸੱਟ ਵੱਜੀ?
ਹਾਂਜੀ ਵੀਰ ਜੀ, ਸੁਣਾ ਆਪਣੇ ਆਪਣੇ ਕੋਈ ਕਬਜ਼ਾ ਹੈ, ਆਪਣੀ ਆਪਦੀ ਮਾਲਕੀ ਜ਼ਮੀਨ ਆ। ਇਹ ਸਾਡੇ ਚਾਚੇ ਦੇ ਮੁੰਡੇ ਹੀ ਆ ਜੀ। ਇਹਨਾਂ ਨੂੰ ਅਸੀਂ ਜਾ ਕੇ ਰੋਕਿਆ, ਯਾਨੀ ਕਿ ਨਾ ਵਾਹਵੋ, ਕੋਈ ਗੱਲ ਨਹੀਂ, ਬੰਦੇ ਇਕੱਠੇ ਕਰਕੇ ਦੁਬਾਰਾ ਫਿਰ ਮਿਹਨਤੀ ਕਰ ਲੈਂਦੇ ਆ। ਆਹ ਗੱਲ ਗਈ, ਇਹਨਾਂ ਨੇ ਸਾਡੇ ਤੇ ਹਮਲਾ ਕਰਤਾ ਜੀ, ਸਮੇਤ ਜਨਾਨੀਆਂ। ਇਹ ਸੱਤ ਤੋਂ ਅੱਠ ਜਣੇ ਸੀ, ਇਹਨਾਂ ਨੇ ਗੱਲ ਨਹੀਂ ਸੁਣੀ ਸਾਡੀ ਤੇ ਮੈਨੂੰ ਤੇ ਆਪਣੇ ਫਾਦਰ ਸਾਹਿਬ ਆ, ਉਹਨਾਂ ਦੋਵਾਂ ਨੂੰ ਇਹਨਾਂ ਨੇ ਸੱਟਾਂ ਮਾਰੀਆਂ ਨੇ ਸਿਰ 'ਚ। ਹਾਂਜੀ।
ਇਹ ਤੁਹਾਡੇ ਰਿਸ਼ਤੇ ਚਾਚੇ ਲੱਗਦੇ ਆ?
ਹਾਂਜੀ, ਚਾਚੇ ਦੇ ਮੁੰਡੇ ਆ ਜੀ, ਨਾਲ ਸਾਡਾ ਚਾਚਾ ਜੀ। ਹਾਂਜੀ ਹਾਂਜੀ।
ਪਰ ਹੁਣ ਤੁਸੀਂ ਇੱਥੇ ਹਸਪੀਟਲ ਦਾਖਲ ਹੋ, ਕਿੰਨੇ ਜਾਣੇ ਜ਼ਖਮੀ ਹੋਏ ਆ?
ਸਾਡੇ ਦੋ ਹੋਏ ਆ ਜੀ। ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਆ ਜੀ, ਕਾਰਵਾਈ ਕੀਤੀ ਜਾਣੀ ਚਾਹੀਦੀ ਇਹਨਾਂ ਤੇ, ਜੋ ਇਹਨਾਂ ਨੇ ਨੁਕਸਾਨ ਕੀਤਾ ਸਬਜ਼ੀ ਦਾ, ਤੇ ਕਾਰਵਾਈ ਤਾਂ ਚਾਹੀਦੀ ਹੈ, ਇਹੀ ਮੰਗ ਕਰਦੇ ਹਾਂ।
ਕੀ ਕੋਈ ਜਬਰਨ ਕਬਜ਼ਾ ਕਰਨ ਦੀ ਕੋਸ਼ਿਸ਼ ਹੋਈ ਆ?
ਹਾਂਜੀ, ਜਬਰਨ ਬਿਲਕੁਲ ਜੀ।
ਜਬਰ ਹੋਇਆ।
ਹਾਂਜੀ ਹਾਂਜੀ।
ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਚਚੇਰੇ ਜਿਹੜਾ ਦੀ ਰਿਸ਼ਤੇਦਾਰੀ ਵਿੱਚ ਲੱਗਦੇ ਆ, ਵੀ ਚਾਚਾ ਜਿਹੜੇ ਇਹਨਾਂ ਦੇ ਲੱਗਦਾ ਹੈ, ਵੀ ਉਹਨਾਂ ਦੇ ਜਿਹੜੇ ਮੁੰਡਿਆਂ ਵੱਲੋਂ ਜਿਹੜੇ ਉਹਨਾਂ ਦੇ ਦੋਸ਼ ਲਾਏ ਜਾ ਰਹੇ ਆ ਵੀ ਉਹਨਾਂ ਨੇ ਜਿਹੜੀ ਆ ਉੱਥੇ ਆ ਕੇ ਹੁੱਲੜਬਾਜ਼ੀ ਕੀਤੀ ਆ, ਧੱਕੇਸ਼ਾਹੀ ਕੀਤੀ ਆ, ਜ਼ਮੀਨ ਤੇ ਜਬਰਨ ਜਿਹੜਾ ਉਹ ਕਬਜ਼ਾ ਕਰਨ ਚਾਹੁੰਦੇ ਚਾਹੁੰਦੇ ਸੀਗੇ, ਜਿਸ ਕਰਕੇ ਉਹ ਝਗੜਾ ਵੀ ਹੋਇਆ ਤੇ ਇਹਨਾਂ ਦੇ ਉੱਤੇ ਜਿਹੜਾ ਵੀ ਕਈ ਜਿਹੜੇ ਆ ਵਾਰ ਵੀ ਜਿਹੜੇ ਆ ਤੇਜ਼ਧਾਰ ਹਥਿਆਰਾਂ ਦੇ ਨਾਲ ਕੀਤੇ ਗਏ ਆ, ਡਾਂਗਾ ਸੋਟੀਆਂ ਨਾਲ ਕੀਤੇ ਗਏ ਆ। ਪੂਰੀ ਜਿਹੜੀ ਆ ਕਰੇਲੇ ਦੀ ਫਸਲ ਸੀਗੀ ਉਹਨੂੰ ਜਿਹੜੀ ਆ ਉਹ ਨਸ਼ਟ ਕੀਤਾ ਗਿਆ। ਵੀ ਸਾਰੇ ਜਿਹੜੇ ਵਾਰਦਾਤ ਉੱਥੇ ਜਿਹੜੀ ਆ ਮੌਕੇ ਤੇ ਹੋਈ ਆ। ਹੁਣ ਪੁਲਿਸ ਉਹ ਇਨਸਾਫ ਦੀ ਜਿਹੜੀ ਆ ਉਹ ਮੰਗ ਕਰਦੇ ਹੋਏ ਦਿਖਾਈ ਦੇ ਰਿਹਾ। ਬਾਪੂ, ਲੱਗਦਾ ਪੁਲਿਸ ਨੂੰ ਇਨਸਾਫ ਮਿਲੇਗਾ ਜੀ?
ਹਾਂਜੀ, ਮਿਲੇਗਾ ਮਿਲੇਗਾ। ਸਾਡੀ ਆ ਸਾਡੀ।
ਪੁਲਿਸ ਮੌਕੇ ਤੇ ਆਈ?
ਨਹੀਂ।
ਪੁਲਿਸ ਦੀ ਜਿਹੜੇ ਕੋਲ ਸ਼ਿਕਾਇਤ ਜਿਹੜੀ ਆ ਉਹ ਦਿੱਤੀ ਗਈ ਆ ਤੇ ਹੁਣ ਜਿਹੜੀ ਇਨਸਾਫ ਦੀ ਜਿਹੜੇ ਆ ਪੀੜਿਤ ਪਰਿਵਾਰ ਜਿਹੜਾ ਮੰਗ ਕਰਦਾ ਪਿਆ ਵੀ ਕਹਿ ਸਕਦੇ ਆ ਵੀ ਚਚੇਰੇ ਭਰਾਵਾਂ ਦੇ ਵਿੱਚ ਜਿਹੜੇ ਆ ਇਹ ਸਾਰਾ ਝਗੜਾ ਹੋਇਆ, ਜ਼ਮੀਨੀ ਵਿਵਾਦ ਸੀਗਾ ਜਿਸ ਨੂੰ ਲੈ ਕੇ ਸਾਰਾ ਝਗੜਾ ਹੋਇਆ। ਇਨਸਾਫ ਦੀ ਜਿਹੜੀ ਆ ਉਹ ਮੰਗ ਕਰਦੇ ਪਏ ਆ ਤੇ ਜ਼ਖਮੀਆਂ ਨੂੰ ਜਿਹੜਾ ਹਸਪੀਟਲ ਦਾਖਲ ਕਰਾਇਆ ਗਿਆ ਤੇ ਜਿੱਥੇ ਉਹਨਾਂ ਦਾ ਜਿਹੜਾ ਇਸ ਟਾਈਮ ਜਿਹੜਾ ਇਲਾਜ ਚੱਲਦਾ ਪਿਆ। ਤੁਸੀਂ ਦੇਖ ਸਕਦੇ ਹੋ ਵੀ ਬਜ਼ੁਰਗ ਵੀ ਜਿਹੜਾ ਉਹਨਾਂ ਦੇ ਵੀ ਸੱਟਾਂ ਜਿਹੜੀਆਂ ਵੱਜੀਆਂ ਹੋਈਆਂ। ਇਸ ਜ਼ਮੀਨੀ ਵਿਵਾਦ ਵਿੱਚ ਜਿੱਥੇ ਇੱਕ ਧਿਰ ਦੇ ਜਿਹੜੇ ਲੋਕ ਆ ਦੋ ਤੋਂ ਤਿੰਨ ਜ਼ਖਮੀ ਹੋਏ ਨੇ, ਉੱਥੇ ਦੂਜੀ ਧਿਰ ਵੀ ਜਿਹੜੀ ਆ ਉਹ ਵੀ ਇੰਜਰਡ ਹੈ ਦਿਖਾਈ ਦੇ ਰਹੀ ਹੈ ਤੇ ਉਹ ਵੀ ਹਸਪੀਟਲ ਵਿੱਚ ਦਾਖਲ ਹੈ। ਦੂਜੀ ਧਿਰ ਨਾਲ ਅਸੀਂ ਗੱਲ ਕਰਦੇ ਹਾਂ ਜਿਨ੍ਹਾਂ ਤੇ ਦੋਸ਼ ਲੱਗਦੇ ਪਏ ਵੀ ਇਹਨਾਂ ਨੇ ਕਬਜ਼ਾ ਕਰਨ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਆ ਜ਼ਮੀਨ ਤੇ। ਭਾਜੀ, ਤੁਹਾਡੇ ਤੇ ਦੋਸ਼ ਲੱਗੇ ਵੀ ਤੁਸੀਂ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਅਸਲ 'ਚ ਮਾਮਲਾ ਕੀ ਆ?
ਹਾਂਜੀ।
ਸਹੀ ਮਾਮਲਾ ਕੀ ਹੈ? ਤੁਹਾਡੇ ਤੇ ਇਹ ਦੋਸ਼ ਲੱਗੇ ਆ, ਦੂਜੀ ਧਿਰ ਨੇ ਲਾਏ ਆ ਵੀ ਤੁਸੀਂ ਜ਼ਮੀਨ ਤੇ ਕਬਜ਼ਾ ਕਰਨ ਆਏ ਸੀ।
ਨਹੀਂ ਨਹੀਂ, ਕਬਜ਼ਾ ਨਹੀਂ ਕਰਨਾ ਇਹ ਸਾਹਿਬ ਜੀ, ਸਾਡੀ ਜ਼ਮੀਨ ਹੈ, ਪੱਕੀ ਰਜਿਸਟਰੀ ਹੈ, ਦੋ ਹਜ਼ਾਰ ਦੋ ਦੀ ਵਾਹੁਣੇ ਪਏ ਜੀ। ਤੇ ਸਰ ਜੀ ਦਾ- ਅਹ ਤਿੰਨ ਸਾਲ ਹੋ ਗਏ, ਚਾਰ ਸਾਲ ਹੁਣ ਨਹੀਂ ਪੈਲੀ ਨਹੀਂ ਛੱਡਦੇ ਆ ਜੀ। ਜਦੋਂ ਇਹ ਵਾਹੁਣ ਗਏ, ਸਾਰਾ ਪਿੰਡ ਹੀ ਸਾਡੇ ਗਲ ਪੈ ਗਿਆ ਜੀ। ਤੇ ਪੁਲਿਸ ਨੇ ਕਾਰਵਾਈ ਕਰਦੀ, ਪੁਲਿਸ ਲੈਂਦੀ ਪੈਸੇ, ਪੁਲਿਸ ਨੇ ਸੁਣਾਈ ਕਰਦੀ ਸਾਡੀ ਗਰੀਬਾਂ ਦੀ। ਪੁਲਿਸ ਨੂੰ ਬਸ ਸ਼ਰਾਬ ਦੇ ਮੀਟ ਜਾਂ ਅੰਡਾ ਕੁਛ ਵੀ ਖਵਾਈ ਜਾਂਦਾ, ਨਹੀਂ ਕੋਈ ਸਾਡੀ ਮਦਦ ਨਹੀਂ ਕਰਦੇ। ਡੈਡੀ ਨੂੰ ਫੜ ਕੇ ਲੈ ਗਏ ਜੀ।
ਅੱਜ ਉਹ ਕਹਿੰਦੇ ਸੀਗੇ ਮਤਲਬ ਅਸੀਂ ਕਰੇਲੇ ਬੀਜੇ ਸੀਗੇ ਤੇ ਤੁਸੀਂ ਉੱਥੇ ਜਬਰਨ।
ਨਹੀਂ ਨਹੀਂ, ਕਰੇਲੇ ਹੀ ਰਾਤ ਨੂੰ ਚੋਰੀ ਪੈਲੀ ਵਾਹ ਕੇ ਨੇ ਕਰੇਲੇ ਲਾਏ।
ਅਸੀਂ ਕਰੇਲੇ ਵਾਏ ਨੇ।
ਅੱਛਾ ਜੀ,
ਹਾਂਜੀ, ਪੈਲੀ ਤਾਂ ਆਪਣੀ ਨਾ, ਆਪਣੀ ਤੇ ਨਹੀਂ
ਸਾਡਾ
ਤੁਹਾਡੇ ਰਿਸ਼ਤੇਦਾਰੀ 'ਚ ਚਚੇਰੇ ਭਰਾ ਹੀ ਨੇ?
ਆਪਾਂ ਹੀ ਕਹਿੰਦੇ। ਹਾਂਜੀ, ਰਿਸ਼ਤੇਦਾਰ ਸਾਰੇ ਵੀ ਇਕੱਠੇ ਕੀਤੇ ਆ, ਪਰ ਕਹਿੰਦੇ ਵੀ ਕ- ਕਬਜ਼ਾ ਨਹੀਂ ਛੱਡਣਾ ਜੀ।
ਨਹੀਂ, ਜਿਨ੍ਹਾਂ ਨਾਲ ਝਗੜਾ ਹੋਇਆ ਤੁਹਾਡੇ ਚਚੇਰੇ ਭਰਾ ਲੱਗਦੇ ਆ?
ਉਹ ਸਾਡਾ ਤਾਇਆ ਸਹੁਰਾ।
ਉਹ ਤਾਇਆ ਜੀ, ਤਾਏ ਦਾ ਮੁੰਡਾ ਗੁਰਪ੍ਰੀਤ ਸਿੰਘ ਜੀ, ਉਹਨੇ ਕਬਜ਼ਾ ਕੀਤਾ ਜੀ, ਬਲਵੰਤ ਸਿੰਘ ਜੀ, ਜੋਬਨਪ੍ਰੀਤ ਸਿੰਘ, ਸੰਘਾਰਾ ਸਿੰਘ, ਸਾਰੇ ਸਾਰਾ ਪਿੰਡ ਹੀ ਆਪਣਾ ਪੈ ਗਿਆ।
ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਮਤਲਬ ਕਿ ਅਹ, ਜਿਹੜੇ ਧਿਰਾਂ ਦੇ ਵਿੱਚ ਜਿਹੜਾ ਝਗੜਾ ਹੋਇਆ। ਭੈਣ ਜੀ, ਦੋਸ਼ ਲੱਗੇ ਆ, ਉਹਨਾਂ ਨੇ ਦੋਸ਼ ਲਾਏ ਨੇ ਦੂਜੀ ਧਿਰ ਨੇ ਵੀ ਤੁਸੀਂ ਜਿਹੜਾ ਵੀ ਨਜਾਇਜ਼ ਉਹਨਾਂ ਦੀ ਜਿਹੜੀ ਆ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਆ।
ਨਹੀਂ ਵੀਰੇ, ਮੇਰੇ ਦਸ ਸਾਲ ਮੈਰਿਜ ਨੂੰ ਹੋ ਗਏ ਆ।
ਨਹੀਂ।
ਅਸੀਂ ਸ਼ੁਰੂ ਤੋਂ ਜ਼ਮੀਨ ਵਾਹੁੰਦੇ, ਮੇਰੀ ਸੱਸ ਦੇ ਨਾਲ ਜ਼ਮੀਨ ਹੈ ਤੇ ਉਹਨਾਂ ਦੇ ਨਾਲ ਰਜਿਸਟਰੀ, ਅਸੀਂ ਕੇਸ ਲਾਇਆ ਸੀ, ਜਿੱਤ ਗਏ। ਸਾਡੇ ਕੋਲ ਸਟੇ ਵੀ ਸਟੇ ਵੀ ਹੈਗਾ ਹੈ, ਰਜਿਸਟਰੀ ਵੀ ਹੈਗੀ ਹੈ। ਅਸੀਂ ਸ਼ੁਰੂ ਤੋਂ ਪੈਲੀ ਵਾਹੁੰਦੇ। ਇਹਨੇ ਸਾਡੀ ਪਹਿਲਾਂ ਅਸੀਂ ਕਣਕ ਬੀਜੀ, ਫਸਲ ਸਾਡੀ ਫਸਲ ਵਾਹ ਦਿੱਤੀ, ਬਹੁਤ ਕਣਕ ਸੀ ਤੇ ਸਾਡੀ ਪੁਲਿਸ ਨੇ ਵੀ ਨਹੀਂ ਸੁਣਾਈ ਕੀਤੀ। ਬਹੁਤ ਤਿੰਨ ਚਾਰ ਸਾਲ ਭੱਜੇ, ਕੋਈ ਸਾਡੀ ਸੁਣਾਈ ਨਹੀਂ ਕਰਦਾ। ਜਦੋਂ ਅਸੀਂ ਜ਼ਮੀਨ 'ਚੋਂ ਅੱਜ ਵੜੇ ਆ ਤੇ ਸਾਡੇ ਅਸੀਂ ਕਿ ਨਹੀਂ ਸਾਡੇ ਤਾਏ।